ਸਰਕਾਰ ਦੇ ਭਾਰਤਮਾਲਾ ਪ੍ਰੋਜੈਕਟ ਅਧੀਨ ਪਿੰਡ ਰਾਜਗੜ੍ਹ ਵਿੱਚੋਂ ਲੰਘਣ ਵਾਲੇ ਸਦਰਨ ਬਾਈਪਾਸ ਰੋਡ ਸੜਕ ਦਾ ਮਸਲਾ ਜਿਉਂ ਦਾ ਤਿਉਂ ਅਟਕਿਆ ਹੋਇਆ ਹੈ, ਕਿਉਂਕਿ ਪਿੰਡ ਵਾਸੀਆਂ ਵੱਲੋਂ ਇਸ ਦੇ ਵਿਰੋਧ ਵਿੱਚ ਪਿਛਲੇ ਦੋ ਮਹੀਨੇ ਤੋਂ ਲਗਾਤਾਰ ਧਰਨਾ ਚੱਲ ਰਿਹਾ ਹੈ। ਉੱਨੀ ਸੌ ਵੀਹ ਤੋਂ ਪਹਿਲਾਂ ਦੇ ਕਾਬਜ਼ ਨੇ ਪਿੰਡ ਰਾਜਗੜ੍ਹ ਨੇੜੇ ਦੁਰਾਹਾ ਦੇ ਲੋਕ ਅਤੇ ਐਸਸੀ ਭਾਈਚਾਰੇ ਦੇ ਘਰ। ਬਿਨਾਂ ਕੋਈ ਮੁਆਵਜ਼ਾ ਦਿੱਤੇ ਸਰਕਾਰ ਹੜਪਣਾ ਚਾਹੁੰਦੀ ਹੈ ਪਿੰਡ ਰਾਜਗੜ੍ਹ ਦੀ ਜ਼ਮੀਨ, ਬਿਨਾਂ ਕੋਈ ਮੁਆਵਜ਼ਾ ਦਿੱਤੇ ਢਾਉਣਾ ਚਾਹੁੰਦੀ ਹੈ ਐਸਸੀ ਅਤੇ ਗਰੀਬ ਪਰਿਵਾਰਾਂ ਦੇ ਘਰ। ਬੇਬਾਦ ਪਈ ਕਿਸੇ ਸਮੇਂ ਇਹ ਜ਼ਮੀਨ ਟਿੱਬੇ ਹੀ ਟਿੱਬੇ ਮਲੇ ਹੀ ਮਲੇ ਸੀ, ਕਿਉਂਕਿ ਪਿੰਡ ਦੇ ਲੋਕਾਂ ਨੇ ਇਹਨਾਂ ਦੀ ਵਾਹੀ ਕਰਕੇ ਇਸ ਜ਼ਮੀਨ ਨੂੰ ਵਾਹੀਯੋਗ ਬਣਾਇਆ। ਅੱਜ ਫਸਲਾਂ ਲਹਿਰਾ ਰਹੀਆਂ ਨੇ, ਕਣਕਾਂ ਲਹਿਰਾ ਰਹੀਆਂ ਨੇ। ਭੁੱਗ ਵਸਦਾ ਪਿੰਡ ਰਾਜਗੜ੍ਹ ਨੇੜੇ ਦੁਰਾਹਾ। ਪਿੰਡ ਵਾਸੀਆਂ ਵੱਲੋਂ ਟਿੱਬਿਆਂ ਨੂੰ ਪੱਧਰ ਕਰਕੇ ਉਪਜਾਊ ਕੀਤੀ ਜ਼ਮੀਨ ਅਤੇ ਸਖਤ ਮਿਹਨਤਾਂ ਕਰਕੇ ਬਣਾਏ ਗਏ ਘਰਾਂ ਨੂੰ ਉਜਾੜ ਕੇ ਭਾਰਤਮਾਲਾ ਪ੍ਰੋਜੈਕਟ ਅਧੀਨ ਇਸ ਸੜਕ ਦੇ ਸਬੰਧ ਵਿੱਚ ਪਿੰਡ ਵਾਸੀਆਂ ਦਾ ਰੋਸ ਆ ਕਿ ਸਰਕਾਰ ਵੱਲੋਂ ਕਿਸ ਬਿਨਾਂ ਕਿਸੇ ਮੁਆਵਜ਼ਾ ਦਿੱਤੇ ਇਸ ਜ਼ਮੀਨ ਨੂੰ ਹੜੱਪਣਾ ਚਾਹੁੰਦੀ ਹੈ ਅਤੇ ਘਰਾਂ ਨੂੰ ਢਾਉਣਾ ਚਾਹੁੰਦੀ ਹੈ। ਰੋਸ ਵਜੋਂ ਪਿਛਲੇ ਦੋ ਮਹੀਨੇ ਤੋਂ ਚੱਲ ਰਹੇ ਧਰਨੇ ਦੇ ਸਬੰਧ ਵਿੱਚ ਗੱਲ ਕਰਦੇ ਹਾਂ ਪਿੰਡ ਵਾਸੀਆਂ ਨਾਲ, ਜੋ ਕਿ ਰੋਸ ਵਜੋਂ ਪਿਛਲੇ ਦੋ ਮਹੀਨੇ ਤੋਂ ਲਗਾਤਾਰ ਧਰਨੇ ਤੇ ਨੇ। ਗੱਲ ਕਰਦੇ ਹਾਂ ਪਿੰਡ ਵਾਸੀਆਂ ਨਾਲ।
ਆਪਣੇ ਭਾਰਤ ਮਾਲਾ ਪ੍ਰੋਜੈਕਟ ਦੇ ਵਿੱਚ ਜਿਹੜਾ ਸਾਊਦਰਨ ਬਾਈਪਾਸ ਆ, ਉਹਦੇ ਤਹਿਤ ਸਾਡੇ ਪਿੰਡ ਰਾਜਗੜ੍ਹ ਦੇ ਕੋਈ ਤਕਰੀਬਨ ਬੱਤੀ ਕੁ ਕਿੱਲੇ ਜ਼ਮੀਨ ਅਕਵਾਇਰ ਕੀਤੀ ਗਈ ਆ। ਉਹਦੇ 'ਚ ਛੇ ਕੁ ਕਿੱਲੇ ਦੇ ਬੰਦਿਆਂ ਨੂੰ ਤਾਂ ਆਪਣਾ ਕਦੀ ਕੰਪਨਸੇਸ਼ਨ ਮਿਲ ਗਈ। ਛੱਬੀ ਕਿੱਲੇ ਜ਼ਮੀਨ ਆ ਜਿਹੜੀ, ਜਿਹਦੀ ਮਿਊਟੇਸ਼ਨ ਨਹੀਂ ਸੈਂਕਸ਼ਨ ਹੋਈ ਹੋਈ, ਉਹਨਾਂ ਨੂੰ ਸਰਕਾਰ ਆ ਜਿਹੜੀ ਇਹ ਮੁਆਵਜ਼ਾ ਨਹੀਂ ਦੇ ਰਹੀ। ਕਾਰਨ ਕੀ ਆ? ਕਾਰਨ ਇਹਦਾ ਇੱਕ ਬੜਾ ਵੱਡਾ ਹੈ। ਅਠਾਰਾਂ ਸੌ ਪਚਵੰਜਾ 'ਚ ਸਾਡਾ ਪਿੰਡ ਵੱਜਿਆ। ਇਹ ਜਿਹੜਾ ਪਿੰਡ ਸੀ ਰਿਆਸਤੀ ਪਿੰਡ ਸੀਗੀ, ਰਿਆ- ਪਿੰਡ ਸੀਗਾ, ਇਹ ਰਿਆਸਤ ਪਟਿਆਲਾ ਦਾ ਪਿੰਡ ਸੀਗਾ। ਰਿਆਸਤ ਪਟਿਆਲਾ ਦਾ ਪਿੰਡ ਹੋਣ ਤੋਂ ਬਾਅਦ ਇਹ ਉੱਕਣੇ ਚੱਲਦਾ ਆ ਤੇ ਸਰਕਾਰ ਦੇ ਨਾਮ ਉਹਦੀ ਮਿਊਟੇਸ਼ਨ ਦਰਜ ਹੋ ਗਈ। ਉਹਦੇ ਤੇ ਜਿਹੜੇ ਸਾਡੇ ਬਾਬੇ ਦਾਦੇ ਨੇ, ਜਿਵੇਂ ਦੱਸਿਆ ਇਹਨਾਂ ਨੇ, ਉਹਨਾਂ ਨੇ ਆ ਕੇ ਇਹ ਜਿੱਥੇ ਅਸੀਂ ਬੈਠੇ ਆ, ਇਹ ਪ੍ਰੀਤਮ ਸਿੰਘ ਦਾ ਟਿੱਬਾ ਵੱਜਦਾ ਹੁੰਦਾ ਸੀ। ਟਿੱਬਾ ਹੀ ਟਿੱਬਾ ਸੀ, ਰੇਤਾ ਹੀ ਰੇਤਾ, ਪਰਲਾ ਪਾਸਾ ਨਹਿਰ ਵਾਲਾ। ਉੱਥੇ ਜੇ ਇੱਕ ਕਿੱਲਾ ਵਾਹੁੰਦੇ ਸੀ ਤਾਂ ਪੰਦਰਾਂ ਪੰਦਰਾਂ ਸੱਪ ਨਿਕਲਦੇ ਸੀ, ਕਣਿਆਲੀ ਸਭ ਨੂੰ ਉਹਨਾਂ ਨੇ ਮਿਹਨਤ ਕੀਤੀ ਸਾਡੇ ਬਜ਼ੁਰਗਾਂ ਨੇ, ਇਹਨੂੰ ਬੰਜਰ ਜ਼ਮੀਨ ਨੂੰ ਇੱਕ ਉਪਜਾਊ ਪਣੇ ਵਾਲੀ ਹਾਲਤ ਦੇ ਵਿੱਚ ਇਹਨੂੰ ਲੈ ਕੇ ਆਂਦਾ। ਤੇ ਚਲੋ ਉਹ ਤੋਂ ਬਾਅਦ ਮਿਊਟੇਸ਼ਨ ਸੈਂਕਸ਼ਨ ਹੋਈ, ਠੇਕਾ ਹੋਣ ਲੱਗ ਗਿਆ ਪਿੰਡ ਦਾ। ਉੱਨੀ ਸੌ ਛਪੰਜਾ ਚ ਪੈਪਸੂ ਗਵਰਨਮੈਂਟ ਨੇ ਆਰਡਰ ਕਰਤਾ ਵੀ ਦੋ ਸੌ ਰੁਪਈਆ ਪ੍ਰਤੀ ਏਕੜ ਜ਼ਮੀਨ ਦੇ ਤੁਸੀਂ ਮਾ- ਪੈਸੇ ਭਰਾਓ ਤੇ ਆਪਣੀ ਜਿਹੜੀ ਹੈਗੀ ਆ ਮਾਲਕੀ ਦਰਜ ਕਰ ਲਓ। ਉਹ ਤੋਂ ਬਾਅਦ ਪੈਪਸੂ ਮਰਜ ਹੋ ਗਈ ਪੰਜਾਬ ਗਵਰਨਮੈਂਟ 'ਚ। ਪੰਜਾਬ ਗਵਰਨਮੈਂਟ ਨੇ ਵੀ ਉਹੀ ਆਰਡਰ ਕਰਤਾ ਵੀ ਦੋ ਸੌ ਰੁਪਈਆ ਕਿੱਲਾ ਭਰਾਓ ਤੇ ਇੰਤਕਾਲ ਕਰਵਾ ਲਓ। ਪੰਜ ਸੌ ਨੌ ਏਕੜ ਦੀ ਮਿਊਟੇਸ਼ਨ ਸੈਂਕਸ਼ਨ ਹੋ ਚੁੱਕੀ ਆ, ਨੌ ਸੌ ਇਕਤਾਲੀ ਏਕੜ ਆ ਜਿਹੜੀ ਜ਼ਮੀਨ ਉਹ ਮਿਊਟੇਸ਼ਨ ਸੈਂਕਸ਼ਨ ਹੋਣ ਤੋਂ ਰਹਿੰਦੀ ਆ। ਤੇ ਇਹਦੇ ਤਹਿਤ ਬਹੁਤ ਬੰਦਿਆਂ ਦੇ ਤਾਂ ਦੋ ਸੌ ਰੁਪਈਆ ਏਕੜ ਆ ਜਿਹੜਾ ਉਹ ਭਰਿਆ ਹੋਇਆ, ਉਹਨਾਂ ਨੂੰ ਵਿਚਾਰਿਆਂ ਨੂੰ ਉਹਦੇ ਨਾਲ ਦਿਆਂ ਨੂੰ ਉੱਦਾਂ ਉੱਦਾਂ ਦੇ ਪੈਸੇ ਭਰਿਆਂ ਦੀ ਮਿਊਟੇਸ਼ਨ ਸੈਂਕਸ਼ਨ ਹੋ ਗਈ। ਉਹ ਬੰਦੇ ਸੇਮ ਉਹੀ ਜ਼ਮੀਨ, ਸੇਮ ਉਹੀ ਪਾਲਿਸੀ, ਸੇਮ ਉਹੀ ਪੈਸੇ ਅੱਜ ਵੀ ਰਸੀਦਾਂ ਚੱਕੀ ਫਿਰਦੇ ਨੇ, ਤਕਰੀਬਨ ਸੱਤਰ ਸਾਲ ਹੋ ਗਏ, ਉਹਨਾਂ ਦੀ ਮਾਲਕੀ ਦਰਜ ਨਹੀਂ ਹੋਈ। ਉਸ ਤੋਂ ਬਾਅਦ ਇੱਕ ਆਪਣੇ ਪੰਜਾਬ ਸਰਕਾਰ ਨੇ ਦੋ ਹਜ਼ਾਰ ਦੋ ਦੇ ਵਿੱਚ ਆਰਡਰ ਕੀਤਾ ਵੀ ਸੱਤ ਹਜ਼ਾਰ ਰੁਪਈਆ ਜਨਰਲ ਕੈਟਾਗਰੀ, ਛੇ ਹਜ਼ਾਰ ਰੁਪਈਆ ਐਸਸੀ ਕੈਟਾਗਰੀ, ਇਹਦੇ ਪੈਸੇ ਭਰਾਓ, ਪੈਸੇ ਭਰਾ ਕੇ ਮਾਲਕੀ ਦਰਜ ਕਰਾ ਦਿਓ। ਉਹ 'ਚ ਵੀ ਲਗਭਗ ਸੱਠ ਸੱਤਰ ਪਰਸੈਂਟ ਬੰਦਿਆਂ ਨੇ ਪੈਸੇ ਭਰਤੇ। ਲਗਭਗ ਨੌ ਸੌ ਇਕਤਾਲੀ ਏਕੜ ਕਿੱਲੇ ਦਾ ਜੇ ਆਪਾਂ ਕਹੀਏ ਤਾਂ ਸਾਢੇ ਅੱਠ ਸੌ ਕਿੱਲੇ ਦੀ ਜਿਹੜੇ ਹੈਗੇ ਪੈਸੇ ਭਰੇ ਹੋਏ ਨੇ, ਕਿੱਲਾ ਰਹਿੰਦਾ ਹੋਊਗਾ। ਉਹਨਾਂ ਨੂੰ ਜਿਹੜੀ ਵੀ ਪਲੰਟੀ ਪਾਉਣੀ ਆ ਸਰਕਾਰ ਪਾ ਕੇ ਉਹਨਾਂ ਤੋਂ ਵੀ ਭਰਾ ਕੇ ਕੋਈ ਇੱਕ ਸਿੰਗਲ ਪਾਲਿਸੀ ਪਿੰਡ ਦੀ ਬਣਾ ਦੇਵੇ, ਸਿੰਗਲ ਪਾਲਿਸੀ ਦੇ ਵਿੱਚ ਇਹ ਇਹਦੀ ਇੰਤਕਾਲ ਦਰਜ ਕਰਕੇ ਲੋਕਾਂ ਦੇ ਨਾਂ ਤੇ ਮਟੇਸ਼ਨਾਂ ਸੈਂਕਸ਼ਨ ਕਰ ਦਿੱਤੀਆਂ ਜਾਣ। ਹੁਣ ਦੇਖੋ ਕਿੱਡੀ ਬੜੀ ਗੱਲ ਹੈ, ਉਜਾੜਾ ਉਜਾੜਾ ਜੇ ਬੰਦੇ ਦੀ ਮਾਲਕੀ ਨਹੀਂ ਹੈ, ਉਹਦੀ ਟੈਨੈਂਸੀ ਤਾਂ ਹੈ, ਉਹਦੀ ਜ਼ਮੀਨ ਦੇ ਨਾਲ ਰੋਜੀ ਰੋਟੀ ਜੁੜੀ ਹੋਈ ਆ, ਉਹਦਾ ਪਰਿਵਾਰ ਪਲ ਰਿਹਾ, ਉਹਨੂੰ ਇਨਕਮ ਹੋ ਰਹੀ ਆ, ਉਹਦੀ ਭਰਪਾਈ ਕਿੱਥੋਂ ਪੂਰੀ ਕੀਤੀ ਜਾਊਗੀ? ਬਾਕੀ ਸਿੰਪਲ ਜਿਹਾ ਸਿਸਟਮ ਆ, ਟੈਨੈਂਸੀ ਆ, ਜਿਹੜਾ ਟੈਨੈਂਟ ਆ, ਟੈਨੈਂਟ ਨੂੰ ਮਾਲਕ ਮੰਨ ਕੇ ਪੈਸੇ ਦੇ ਦਿਓ ਜੇ ਤੁਸੀਂ ਨਿਬੇੜਨ ਤਿਆਰ ਰਹੇ ਹੋ ਇਸ ਗੱਲ ਨੂੰ। ਬਾਕੀ ਦੇਖੋ ਇਹਦਾ ਕੇਸ ਸਿਵਲ ਕੋਰਟ ਦੇ ਵਿੱਚ ਵੀ ਚੱਲਦਾ, ਉੱਥੇ ਬਹੁਤ ਨੇੜੇ ਲੱਗਿਆ ਹੋਇਆ। ਪਹਿਲਾਂ ਹਾਈ ਕੋਰਟ ਦੇ ਵਿੱਚ ਇੱਕ ਇੰਟਰਮ ਆਰਡਰ ਹੋਇਆ ਹੋਇਆ, ਉੱਥੇ ਜੱਜ ਸੀਗੇ ਜਸਵੰਤ ਸਿੰਘ, ਉਹਨਾਂ ਨੇ ਪੰਜਾਬ ਸਰਕਾਰ ਤੋਂ ਪੁੱਛਿਆ ਸੀਗਾ ਵੀ ਇਹ ਬੰਦਿਆਂ ਨੂੰ ਕਿਉਂ ਨਹੀਂ ਸਿਮਿਲਰ ਟਰੀਟਮੈਂਟ ਦਿੱਤੀ ਜਾਂਦੀ, ਜਿੱਦਾਂ ਉਹ ਬੰਦਿਆਂ ਦੇ ਇੰਤਕਾਲ ਹੋਏ ਨੇ ਉਹ ਇਹਨਾਂ ਬੰਦਿਆਂ ਦੇ ਇੰਤਕਾਲ ਕਿਉਂ ਨਹੀਂ ਕੀਤੇ ਜਾਂਦੇ। ਉਹ ਚਲੋ ਸਰਕਾਰ ਨੇ ਟਾਈਮ ਲੈ ਲਿਆ ਜੀ, ਅਸੀਂ ਐਫੀਡੈਵਿਟ ਦਿੰਨੇ ਆ, ਗੋਲ ਮੋਲ ਐਫੀਡੈਵਿਟ ਕਰਕੇ ਚਲੋ ਆਰਡਰ ਹਾਈ ਕੋਰਟ ਦਾ ਆ ਗਿਆ ਵੀ ਲੋਅਰ ਕੋਰਟ ਦੇ ਵਿੱਚ ਜਾ ਕੇ ਸਿਵਲ ਕੋਰਟ 'ਚ ਤੁਸੀਂ ਆਪਦਾ ਇਸ਼ੂ ਪਾਓ, ਉੱਥੋਂ ਜਾ ਕੇ ਪਾਲਿਸੀਆਂ ਅਪਰੂਵ ਕਰਕੇ ਮਾਲਕੀ ਕਰਾ ਲਓ, ਉਹ ਚੱਲ ਰਿਹਾ। ਪਰ ਇੱਕ ਇਨਸਾਨੀਅਤ ਤੌਰ ਤੇ ਇੱਕ ਸਾਰਾ ਕੁਝ ਦੇਖਦੇ ਹੋਏ ਜਿੱਦਾਂ ਹੁਣ ਬੜਾ ਕਲੀਅਰ ਗੱਲ ਹੋਈ ਆ ਵੀ ਇਹ ਜ਼ਮੀਨ ਅੱਜ ਹਰੀ ਭਰੀ ਦਿੰਦੀ ਆ, ਅੱਜ ਲੱਗਦਾ ਵੀ ਇਹਦੀ ਜੀ ਦੋ ਕਰੋੜ ਦਾ ਕਿੱਲਾ ਜੀ, ਇਹ ਇਹ ਇੱਕ ਕਰੋੜ ਦਾ ਕੀ, ਤਾਂ ਕਾਣੀ ਕੌਡੀ ਦੀ ਵੀ ਸੀ ਨਹੀਂ ਵਿਚਾਰੀ ਜ਼ਮੀਨ। ਚਲੋ ਧਰਤੀ ਆ ਮਾਤਾ ਨਹੀਂ ਕਹਿਣਾ ਚਾਹੀਦਾ, ਬਹੁਤ ਹੀ ਮਾੜੀ ਹਾਲਤ ਦੇ ਵਿੱਚ ਹੀ ਸਾਡੇ 'ਚ ਹੀ ਬੰਦੇ ਬੈਠੇ ਨੇ, ਆਪਣੇ ਘੁੱਕ ਜੀ ਹੋਣੀ ਬੈਠੇ ਨੇ, ਨੇ ਹਲ ਨਾਲ ਜ਼ਮੀਨ ਇਹ ਮੈਂ ਵਾਹੁੰਦੇ ਦੇਖੇ ਨੇ, ਹਲਾਂ ਨਾਲ ਵਿਚਾਰਿਆਂ ਨੇ ਬਹੁਤ ਮਿਹਨਤ। ਸਾਡੇ ਨਹਿਰ ਕੰਨੀ ਬੜਾ ਹੀ ਉੱਥੇ ਕੰਡਿਆਲੀ, ਇੱਧਰ ਰੇਤਾ ਜੀਟੀ ਰੋਡ ਕੰਨੀ ਕੋਈ ਦਿਹਾੜੀ ਜੋਤਾ ਨਹੀਂ ਸੀ ਜਾਂਦਾ ਹੁੰਦਾ, ਬੜੀ ਹੀ ਘਾਲਣਾ ਕਾਲੀ ਆ। ਇਸ ਕਰਕੇ ਇੱਕ ਇੱਕ ਜ਼ਮੀਨ ਦੇ ਨਾਲ ਜਿਹੜੀ ਜੱਟ ਦੀ ਸਾਂਝ ਆ ਉਹ ਕੱਲੀ ਵਪਾਰਕ ਨਹੀਂ ਹੈਗੀ, ਭਾਵਨਾਤਮਕ ਸਾਂਝ ਵੀ ਆ। ਜੱਟ ਉਸ ਜ਼ਮੀਨ ਨਾਲ ਜੁੜਿਆ ਹੋਇਆ ਭਾਵਨਾਤਮਕ ਤੌਰ ਤੇ, ਉਹਦੀ ਇੱਕ ਉਹਦੇ ਉਸ ਚੀਜ਼ ਨਾਲ ਆਸਥਾ ਜੁੜੀ ਹੋਈ ਆ। ਪੈਸੇ ਤਾਂ ਕਰੋੜ ਦਾ ਕਿੱਲਾ, ਦੋ ਕਰੋੜ ਦਾ ਕਿੱਲਾ ਤਾਂ ਬਾਅਦ ਦੀ ਗੱਲ ਆ, ਉਹਦੇ ਇਸ ਜ਼ਮੀਨ 'ਚ ਪੈਰ ਪੈਂਦੇ ਨੂੰ ਡੇਢ ਸੌ ਸਾਲ ਹੋ ਗਏ। ਬਾਕੀ ਉਸ ਤੋਂ ਬਾਅਦ ਆ ਜਾਓ ਐਸਸੀ ਭਾਈਚਾਰਾ, ਐਸਸੀ ਭਾਈਚਾਰੇ ਦੇ ਸਾਡੇ ਉਰੇ ਦਰਸ਼ਨ ਸਿੰਘ ਬੈਠੇ ਨੇ, ਲਾਡੀ ਵੀਰ ਜਿਹੜੇ ਪਹਿਲਾਂ ਬੋਲੇ ਨੇ ਇਹ ਬੈਠੇ ਨੇ। ਇਹਨਾਂ ਨੇ ਵਿਚਾਰਿਆਂ ਨੇ ਕਮਾਈਆਂ ਕਰਕੇ ਕਿਸੇ ਨੇ ਤਿੰਨ ਵਿਸਵੇ, ਕਿਸੇ ਨੇ ਚਾਰ ਵਿਸਵੇ ਜ਼ਮੀਨ ਲਈ ਆ, ਫਿਰ ਉਹ ਤੇ ਸਾਰੀ ਉਮਰ ਦੀ ਕਮਾਈ ਲਾਈ, ਘਰ ਬਣਾਇਆ। ਹੁਣ ਕਹਿੰਦੇ ਤੁਹਾਡਾ ਘਰ ਢਾਵਾਂਗੇ, ਤੁਹਾਨੂੰ ਘਰ ਦੇ ਪੈਸੇ ਵੀ ਨਹੀਂ ਦੇਣੇ। ਦੱਸੋ।
ਇਹ ਫਿਰ ਦੇਖੋ ਹੁਣ ਬੰਦੇ ਦੀ ਖੁਦਕੁਸ਼ੀ ਕਰਨ ਵਾਲੀ ਗੱਲ ਹੋਊਗੀ, ਕਿੱਥੇ ਜਾਊਗਾ ਆਪਦਾ ਪਰਿਵਾਰ ਲੈ ਕੇ, ਕਿੱਦਾਂ ਉਹ ਵਿਚਾਰਾ ਸਰਵਾਈਵ ਕਰੂਗਾ? ਉਹ ਤਾਂ ਸਾਰੀ ਉਮਰ ਦੀ ਪੂੰਜੀ ਤਾਂ ਇਹਦੇ ਵਿੱਚ ਲਾਈ ਬੈਠਾ। ਸੋ ਇਹ ਇੱਕ ਗੱਲਾਂ ਸਾਰੀਆਂ ਕਾਨੂੰਨ, ਕਈ ਵਾਰ ਤੁਸੀਂ ਕਾਨੂੰਨਨ ਤੌਰ ਤੇ ਸਹੀ ਹੁੰਦੇ ਹੋ ਪਰ ਭਾਵਨਾਤਮਕ ਤੌਰ ਤੇ ਰੋਂਗ ਹੁੰਦੇ ਹੋ, ਕਈ ਵਾਰ ਤੁਸੀਂ ਭਾਵਨਾਤਮਕ ਤੌਰ ਤੇ ਸਹੀ ਹੁੰਦੇ ਹੋ, ਕਾਨੂੰਨੀ ਤੌਰ ਤੇ ਰੋਂਗ ਹੁੰਦੇ ਹੋ। ਹਰੇਕ ਚੀਜ਼ ਕਾਨੂੰਨ ਦੇ ਜੱਦ ਦਾਇਰੇ 'ਚ ਦੇਖ ਕੇ ਨਹੀਂ ਸਰਕਾਰ ਨੂੰ ਕਰਨੀ ਚਾਹੀਦੀ। ਇੱਕ ਬਹਿ ਕੇ ਕੈਬਨਿਟ ਮੀਟਿੰਗ ਬਣਾ ਕੇ ਇਨਸਾਨੀ ਤੌਰ ਤੇ ਇਨਸਾਨੀ ਤੌਰ ਤੇ ਇਸ ਚੀਜ਼ ਨੂੰ ਵਿਚਾਰ ਕੇ ਵੀ ਨਹੀਂ ਯਾਰ, ਇਹਨਾਂ ਨੇ ਬੜੀ ਘਾਲਣਾ ਘਾਲੀ, ਇਹਨਾਂ ਦੇ ਪੂਰਵਜਾਂ ਨੇ, ਇਹਨਾਂ ਦਾ ਹੱਕ ਬਣਦਾ, ਇਹਨਾਂ ਨੂੰ ਮਾਲਕੀ ਦੇ ਕੇ ਇਹਨਾਂ ਦੇ ਜਿਹੜੇ ਬਣਦਾ ਮੁਆਵਜ਼ਾ ਐਸੀਆਂ ਨੂੰ ਮਕਾਨਾਂ ਦਾ ਤੇ ਉਹਨਾਂ ਦੇ ਭਾਈਚਾਰੇ ਨੂੰ ਜਿਹੜਾ ਉਹਨਾਂ ਦੀ ਜ਼ਮੀਨ ਦਾ, ਜਿਹੜੇ ਸਾਡੇ ਜੱਟਾਂ ਦੇ ਆਏ ਨੇ ਗਾਹਾਂ ਵਾਸਤੇ ਵੀ ਜਿਹੜਾ, ਮੈਂ ਤਾਂ ਇਹੀ ਕਹੂੰਗਾ ਨੌ ਸੌ ਇਕਤਾਲੀ ਕਿੱਲੇ ਦਾ ਰੇੜਕਾ ਇੱਕ ਪਾਲਿਸੀ ਬਣਾਓ, ਨਵੀਂ ਪਾਲਿਸੀ ਦੇ ਹਿਸਾਬ ਨਾਲ ਜਿਹੜੀ ਨੋਮੀਨਲ ਕੀਮਤ ਕਹਿੰਦੇ ਨੇ ਉਹਨੂੰ, ਜਿੱਦਾਂ ਸੱਤ ਹਜ਼ਾਰ ਰੁਪਈਆ, ਦੋ ਸੌ ਰੁਪਈਆ ਪਿਆ, ਨੋਮੀਨਲ ਕੀਮਤ ਪਾਓ, ਸਾਰਿਆਂ ਦੀ ਇੱਕ ਪਾਲਿਸੀ ਬਣਾਓ, ਬਣਾ ਕੇ ਪਰੇ ਕਰੋ। ਸੋ ਮੈਨੂੰ ਮੇਰੀ ਇੱਕ ਸਰਕਾਰ ਨੂੰ ਇਹੀ ਅਪੀਲ ਆ ਵੀ ਇਸ ਚੀਜ਼ ਨੂੰ ਜਰਾ ਬਹਿ ਕੇ ਠੰਡੇ ਮਤੇ ਨਾਲ, ਜਜ਼ਬਾਤਾਂ ਨਾਲ, ਇੱਕ ਪਿਆਰ ਭਾਵਨਾਤਮਕ ਢੰਗ ਨਾਲ ਵਿਚਾਰ ਕੇ ਇਹਨਾਂ ਪਿੰਡ ਰਾਜਗੜ੍ਹ ਦੇ ਬੰਦਿਆਂ ਦਾ, ਜਿਹੜੇ ਹੈਗੇ ਆਪਣੇ ਕਿਸਾਨ, ਇਹਨਾਂ ਦਾ ਮਸਲਾ ਹੱਲ ਕਰਾਇਆ। ਤੁਹਾਨੂੰ ਇੱਕ ਸਾਡੇ ਪਿੰਡ ਬੜਾ ਵੱਡਾ ਸਿਸਟਮ ਆ। ਫਰਜ਼ ਕਰੋ ਉੱਨੀ ਸੌ ਛਪੰਜਾ ਦੇ ਵਿੱਚ ਸਾਡੇ ਪਿੰਡ ਮਰੱਬੇਬੰਦੀ ਹੋਈ ਆ, ਜਿਹਦੇ ਚ ਟੱਕ ਇਕੱਠੇ ਕਰਕੇ ਟੱਕ ਕੱਟੇ ਗਏ ਨੇ, ਜਿੱਦਾਂ ਜਿੱਦਾਂ ਤੁਹਾਡਾ ਹੱਕ ਬਣਦਾ ਸੀ। ਪਹਿਲਾਂ ਤਾਂ ਦੇਖੋ ਉਹ 'ਚ ਕੀਮਤ ਪਈ, ਜਿਹੜਾ ਜਮਾਂ ਹੀ ਪਿੰਡ ਦੇ ਕੋਲ ਬੈਠਾ ਉਹ ਰੁਪਈਏ ਕੀਮਤ ਦੀ ਜ਼ਮੀਨ, ਜਿਹੜਾ ਉਹ ਤੋਂ ਅੱਗੇ ਬੈਠਾ ਉਹ ਅਠਾਨਵੇਂ ਕੀਮਤ ਦੀ ਜ਼ਮੀਨ, ਜਿਹੜਾ ਇੱਧਰ ਬੈਠਾ ਆਪਣੇ ਸੜਕ ਕੰਨੀ ਉਹ ਚੁਆਨੀ ਕੀਮਤ ਦੀ ਜ਼ਮੀਨ। ਮਾਲਕ ਮੰਨ ਕੇ ਮਰੱਬੇਬੰਦੀ ਕੀਤੀ ਜਾਂਦੀ ਆ, ਮਾਲਕ ਮੰਨ ਕੇ ਕੀਮਤ ਪਾਈ ਜਾਂਦੀ ਆ, ਮਾਲਕ ਮੰਨ ਕੇ ਉਹਨਾਂ ਨੂੰ ਪੋਜੀਸ਼ਨ ਦਿੱਤਾ। ਉਸ ਤੋਂ ਬਾਅਦ ਤਿੰਨ ਸਕੇ ਭਰਾ ਨੇ, ਉਹਨਾਂ ਚੋਂ ਤਿੰਨ ਬੰਦਿਆਂ ਦੀ ਮਰੱਬੇਬੰਦੀ ਇੱਕੋ ਨੰਬਰਾਂ ਦੀ, ਖਸਰਾ ਖਤੌਨੀ ਉਹਨਾਂ ਦੀ ਸੇਮ ਆ, ਇੱਕ ਥਾਂ ਤੇ ਹੋਈ ਆ। ਦੋ ਬੰਦਿਆਂ ਦੇ ਇੰਤਕਾਲ ਹੋਏ ਨਹੀਂ ਹੋਏ, ਇੱਕ ਬੰਦੇ ਦੇ ਇੰਤਕਾਲ ਹੋ ਗਏ। ਜ਼ਮੀਨ ਸੇਮ ਆ, ਖਸਰਾ ਨੰਬਰ ਸੇਮ ਆ, ਟੱਕ ਨੰਬਰ ਸੇਮ ਆ, ਕਿੱਲਾ ਨੰਬਰ ਸੇਮ ਆ। ਦੱਸੋ ਇਹ ਇਹਦੇ ਇਹ ਇਹ ਚੀਜ਼ ਸਰਕਾਰ ਨੂੰ ਬਹਿ ਕੇ ਵਿਚਾਰਨੀ ਚਾਹੀਦੀ ਹੈ। ਬਾਕੀ ਦੇਖੋ ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਬੰਦਿਆਂ ਦੇ ਇੰਤਕਾਲ ਨਹੀਂ ਹੋਏ, ਜੇ ਉਹ ਵਾਂਝੇ ਰਹਿ ਗਏ ਜ਼ਮੀਨ ਤੋਂ, ਤਕਰੀਬਨ ਮੈਨੂੰ ਤਾਂ ਉਹਨਾਂ ਦੀ ਖੁਦਕੁਸ਼ੀ ਵਾਲਾ ਹਾਲਾਤ ਲੱਗਦੇ ਨੇ ਵੀ ਉਹ ਖੁਦਕੁਸ਼ੀ ਕਰ ਜਾਣ। ਆਪਣੇ ਨਾ ਸਾਡੇ ਸਰਪੰਚ ਸਾਹਿਬ ਵੀ ਬੈਠੇ ਨੇ ਤੇ ਸਾਡੇ ਐਮ ਐਲ ਏ ਸਾਹਿਬ ਨੇ ਗਿਆਸਪੁਰਾ ਜੀ, ਬੜੇ ਵਧੀਆ ਕੰਮ ਕਰ ਰਹੇ ਨੇ ਹਲਕੇ ਦੇ ਵਿੱਚ ਸਾਡੇ, ਬਹੁਤ ਉਹਨਾਂ ਨੇ ਵਿਕਾਸ ਲੈਵਲ ਦੇ ਬਹੁਤ ਵਧੀਆ ਕੰਮ ਕਰਾਏ ਨੇ। ਤੇ ਸਾਡੇ ਉਹਨਾਂ ਨੇ ਕਿਸਾਨਾਂ ਦਾ ਜਿਹੜਾ ਇੱਕ ਡੈਲੀਗੇਟ ਬਣਿਆ ਹੋਇਆ ਰਾਜਗੜ੍ਹ ਦਾ, ਪੰਜ ਸੱਤ ਬੰਦੇ ਜਿਵੇਂ ਆ ਮਨੂ ਗਰੇਵਾਲ ਜੀ ਉਹਨੀ ਬੈਠੇ ਨੇ, ਹੈਰੀ ਗਰੇਵਾਲ, ਇਹ ਸਾਰੇ ਮਿਲਦੇ ਰਹਿੰਦੇ ਨੇ ਉਹਨਾਂ ਨੂੰ। ਉਹਨਾਂ ਨੇ ਬੜਾ ਵਧੀਆ ਢੰਗ ਨਾਲ ਵੀ ਤੁਸੀਂ ਤਸੱਲੀ ਨਾਲ ਬੈਠ ਜਾਓ, ਗੱਲ ਹੀ ਨਹੀਂ ਕੋਈ, ਮੈਨੂੰ ਚਾਹੇ ਉੱਤੇ ਮੁੰਡੀਆਂ ਸਾਹਿਬ ਨਾਲ ਗੱਲ ਕਰਨੀ ਪਵੇ, ਚਾਹੇ ਮੈਨੂੰ ਆਪਣੇ ਭਗਵੰਤ ਮਾਨ ਜੀ ਨਾਲ ਗੱਲ ਕਰਨੀ ਪਵੇ, ਮੈਂ ਤੁਹਾਡਾ ਮਸਲਾ ਬਹਿ ਕੇ ਪੈਸੇ ਵੀ ਤੁਹਾਨੂੰ ਦਵਾਊਂਗਾ ਕਿ ਜਿਹੜੀ ਤੁਹਾਡੀ ਮਾਲਕੀ ਰਹਿੰਦੀ ਉਹ ਮਾਲਕੀ ਵੀ ਤੁਹਾਨੂੰ ਵਸ਼ ਦਵਾਊਂਗਾ। ਉਹਨਾਂ ਨੇ ਭਰੋਸਾ ਦਵਾਇਆ। ਬਾਕੀ ਸਾਨੂੰ ਸਾਡੇ ਐਮ ਐਲ ਏ ਸਾਹਿਬ ਤੇ ਪੂਰਾ ਯਕੀਨ ਆ, ਸਾਨੂੰ ਭਗਵੰਤ ਮਾਨ ਦੀ ਸਰਕਾਰ ਤੇ, ਸਾਨੂੰ ਸਾਡੇ ਰੈਵਨਿਊ ਮਿਨਿਸਟਰ ਮੁੰਡੀਆ ਸਾਹਿਬ ਤੇ ਬੜਾ ਵੱਡਾ ਭਰੋਸਾ ਵੀ ਸਾਡੇ ਨਾਲ ਉਹ ਬੇਇਨਸਾਫੀ ਨਹੀਂ ਹੋਣ ਦੇਣਗੇ ਤੇ ਸਾਨੂੰ ਆਪਦਾ ਬਣਦਾ ਹੱਕ ਜ਼ਰੂਰ ਦਵਾਉਣ।
ਗੱਲ ਕਰਦੇ ਹਾਂ ਮੋਨੂ ਗਰੇਵਾਲ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਪਿੰਡ ਇਹ ਲਗਭਗ ਡੇਢ ਸੌ ਸਾਲ ਤੋਂ ਇੱਥੇ ਖੇਤੀ ਕਰਾ ਰਿਹਾ ਜੀ। ਉੱਨੀ ਸੌ ਦਸ ਤੱਕ ਦੇ ਅਸੀਂ ਪਿੰਡ ਦੇ ਕਾਗਜ਼ ਦਿੱਤੇ ਕਿ ਸਾਡੇ ਪਿੰਡ ਵਾਸੀ ਇੱਥੇ ਕਾਸ਼ਤਕਾਰ ਨੇ ਜੀ। ਇਸ ਤੋਂ ਪਿੱਛੇ ਰਿਕਾਰਡ ਹੀ ਨਹੀਂ ਹੈਗਾ ਪੰਜਾਬ ਸਰਕਾਰ ਕੋਲ। ਫਿਰ ਉੱਨੀ ਸੌ ਛਪੰਜਾ ਦੇ ਵਿੱਚ ਸਰਕਾਰ ਨੇ ਪਾਲਿਸੀ ਕੱਢੀ ਕਿ ਨੱਬੇ ਟਾਈਮਸ ਤੁਸੀਂ ਲੈਂਡ ਰੈਵਨਿਊ ਭਰ ਕੇ ਆਪਣੇ ਮਾਲਕਾਨਾ ਹੱਕ ਲੈ ਲਓ। ਮੈਜੋਰਿਟੀ ਆਫ ਦੇ ਸਾਡੇ ਪਿੰਡ ਵਾਸੀਆਂ ਨੇ ਉਹਦੇ ਵਿੱਚ ਉਹ ਪੈਸੇ ਵੀ ਭਰਾਤੇ ਜੀ। ਕੁਛ ਰਹਿੰਦੇ ਹੋਣੇ ਆ ਪੰਜ ਸੱਤ ਪਰਸੈਂਟ, ਉਹ ਵੀ ਅੱਗੇ ਨੂੰ ਭਰਾ ਦੇਣਗੇ ਜੇ ਨਵੀਂ ਪਾਲਿਸੀ ਬਣੂਗੀ। ਅੱਧਿਆਂ ਦੇ ਲਗਭਗ ਤੀਹ ਚਾਲੀ ਪਰਸੈਂਟ ਦੇ ਇੰਤਕਾਲ ਹੋ ਗਏ, ਤੀਹ ਚਾਲੀ ਪਰਸੈਂਟ ਪੰਜਾਹ ਪਰਸੈਂਟ ਦੇ ਰਹਿ ਗਏ ਜੀ। ਹੁਣ ਸਰਕਾਰ ਨੂੰ ਹੁਣ ਵਿੱਚੋਂ ਸਾਡੇ ਇੱਥੇ ਸਦਰਨ ਬਾਈਪਾਸ ਨਿਕਲ ਗਿਆ। ਮੇਰੇ ਆਪ ਦੇ ਬ੍ਰਦਰ ਨੂੰ, ਮੇਰੇ ਤਾਏ ਦੇ ਮੁੰਡੇ ਨੂੰ ਉਹੀ ਪਾਲਿਸੀ ਰਾਹੀਂ ਪੂਰੇ ਪੈਸੇ ਮਿਲੇ ਨੇ। ਸਾਡਾ ਸਾਨੂੰ ਇੱਕ ਰੁਪਿਆ ਵੀ ਮੁਆਵਜ਼ਾ ਇਹਦਾ ਨਹੀਂ ਮਿਲ ਰਿਹਾ ਜੀ। ਸਰਕਾਰ ਨੂੰ ਚਾਹੀਦਾ ਕਿ ਬਿਨਾਂ ਬਿਨਾਂ ਪੈਸੇ ਦੇ ਸਾਤੋਂ ਇਹ ਜ਼ਮੀਨ ਨਾ ਖੋਹਣ। ਪੰਜਾਬ ਸਰਕਾਰ ਵੈਸੇ ਵੀ ਮਾਨ ਸਾਹਿਬ ਦੀ ਸਰਕਾਰ ਕਿਸਾਨਾਂ ਦੇ ਹੱਕ ਦੀ ਸਰਕਾਰ ਆ, ਸਾਨੂੰ ਇਹਨਾਂ ਤੋਂ ਪੂਰੀ ਨਿਆਂ ਦੀ ਉਮੀਦ ਹੈ ਜੀ।
ਮੈਂ ਤਾਂ ਇਹੀ ਕਹੂੰਗਾ ਪੰਜਾਬ ਸਰਕਾਰ ਨੂੰ ਵੀ ਪਿੰਡ ਰਾਜਗੜ੍ਹ ਦੇ ਕਿਸਾਨਾਂ ਦੀ ਸਾਰ ਲਈ ਜਾਵੇ। ਮੇਰੇ ਖਿਆਲ ਨਾਲ ਅੱਜ ਤਰਵੰਜਾਵਾਂ ਦਿਨ ਹੋ ਚੁੱਕਿਆ ਵਾ। ਅਸੀਂ ਤਾਂ ਇਹੀ ਉਹ ਕ- ਉਮੀਦ ਕਰਦੇ ਹਾਂ ਵੀ ਭਗਵੰਤ ਭਗਵੰਤ ਮਾਨ ਸਰਕਾਰ ਕਿਸਾਨਾਂ ਦਾ ਬਾਂਹ ਫੜੂਗੀ। ਸਾਨੂੰ ਪੂਰੀ ਉਮੀਦ ਆ ਵੀ ਸਾਡਾ ਕੰਮ ਪਹਿਲੇ ਆਧਾਰ ਤੇ ਹੋਵੇ।
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਜੋ ਵੀ ਜ਼ਮੀਨ ਦਾ, ਮਕਾਨਾਂ ਦਾ ਸਾਰਾ ਮਰਦ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਹ ਗਰੀਬ ਅਮੀਰ ਦੀ ਗੱਲ ਨਹੀਂ ਗੀ ਵੀ ਇਕੱਲੇ ਗਰੀਬ ਅਮੀਰ ਨੇ, ਸਾਰੇ ਜਿਨ੍ਹਾਂ ਨੇ ਵੀ ਆਪਦੀ ਜ਼ਮੀਨਾਂ ਦੀ ਮਿਹਨਤ ਕਰਕੇ ਆਪਦਾ ਜ਼ਮੀਨਾਂ ਆਬਾਦ ਕਰਾਈਆਂ ਨੇ, ਉਹਨਾਂ ਨੂੰ ਵੀ ਇਹ ਪੈਸਾ ਮਿਲਣਾ ਚਾਹੀਦਾ। ਜਿਨ੍ਹਾਂ ਨੇ ਮਿਹਨਤਾਂ ਕਰਕੇ ਆਪਦੇ ਮਕਾਨ, ਪਲਾਟ ਲੈ ਕੇ ਮਕਾਨ ਉਸਾਰੇ ਨੇ। ਸਰਕਾਰ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਰਿਆਂ ਨੂੰ ਬਣਦਾ ਹੱਕ ਦਿੱਤਾ ਜਾਵੇ।
ਸਾਡੀ ਬੇਨਤੀ ਇਹ ਹੈ, ਹੱਥ ਬੰਨ੍ਹ ਕੇ ਹੱਥ ਬੰਨ੍ਹ ਕੇ ਕੰਮ ਕੀਤਾ, ਜਗ੍ਹਾ ਲਈ, ਖਰੀਦੀ, ਪੰਜ ਪੰਜ ਰੁਪਏ ਦਿਹਾੜੀ ਕੀਤੀ, ਫੇਰ ਕਿਤੇ ਮਕਾਨ ਪਾਇਆ। ਜਿਹੜਾ ਅੱਜ ਮਕਾਨ ਸੜਕ ਦੇ ਵਿੱਚ ਆ ਰਿਹਾ, ਉਹਦੀ ਜਿਹੜੀ ਕੀਮਤ ਆ ਉਹ ਮਿਲਣੀ ਚਾਹੀਦੀ ਆ। ਬਾਕੀ ਕਿਸਾਨ ਭਾਈ ਨੇ, ਉਹ ਵੀ ਬੈਠੇ ਨੇ, ਉਹਨਾਂ ਦਾ ਵੀ ਜਿਉ ਜਿਉ ਹੱਕ ਹੈਗਾ ਸਰਕਾਰ ਦੇ ਮੂਹਰੇ ਬੇਨਤੀ ਆ ਸਾਡੀ, ਮਿਲਣਾ ਚਾਹੀਦਾ, ਹੱਕ ਨੂੰ ਹੱਕ, ਸੱਚ ਨੂੰ ਸੱਚ।
ਅੱਜ ਦੇ ਇਸ ਧਰਨੇ ਦੇ ਸੰਬੰਧ ਵਿੱਚ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਡਾ ਇਰਾਦਾ ਦ੍ਰਿੜ ਆ, ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੋ ਜਾਂਦਾ ਅਸੀਂ ਇਹ ਧਰਨਾ ਚੱਕਾਂਗੇ ਨਹੀਂ, ਔਰ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੋ ਜਾਂਦਾ, ਜੇ ਕੋਈ ਸਾਡੇ ਨਾਲ ਧੱਕਾ ਵੀ ਕਰਦਾ ਤਾਂ ਅਸੀਂ ਧੱਕੇ ਦਾ ਵੀ ਡਟ ਕੇ ਵਿਰੋਧ ਕਰਾਂਗੇ, ਚਾਹੇ ਸਾਨੂੰ ਮਰਨਾ ਪੈ ਜਾਵੇ, ਕਹਿਣਾ ਹੈ ਪਿੰਡ ਵਾਸੀਆਂ ਦਾ। ਤੇ ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੂਗਾ ਜੀ। ਬਹੁਤ ਬਹੁਤ ਧੰਨਵਾਦ।